ਅੱਜ ਦਾ ਬਲੋਕ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਮੇਰੀਆਂ ਭੈਣਾਂ ਨੂੰ। ਅੱਜ ਆਪਾਂ ਨਵਾਂ ਬਲੋਕ ਬਣਾਇਆ, ਠੀਕ ਹੈ ਜੀ, ਨਵੇਂ ਸਾਲ ਤੇ, ਠੀਕ ਹੈ ਜੀ। ਬਲੋਕ ਹੈਗਾ ਧਾਰਮਿਕ, ਚੈੱਕ ਕਰ ਲਿਓ, ਠੀਕ ਹੈ। ਐਂਡ ਤੱਕ ਜ਼ਰੂਰ ਦੇਖਿਓ ਬਲੋਕ ਨੂੰ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮੈਂ WhatsApp ਤੇ ਲਿੰਕ ਪਾ ਦਿੰਦਾ, ਠੀਕ ਆ। ਸਪੋਰਟ ਕਰਿਓ, ਲਾਈਕ ਸ਼ੇਅਰ ਕਰਿਓ, ਠੀਕ ਹੈ ਜੀ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਵੇਂ ਤੁਸੀਂ ਮੈਨੂੰ ਦੋ ਹਜ਼ਾਰ ਪੱਚੀ 'ਚ ਪਿਆਰ ਦਿੱਤਾ, ਉੱਕਣੇ ਤੁਸੀਂ ਮੈਨੂੰ ਦੋ ਹਜ਼ਾਰ ਛੱਬੀ 'ਚ ਪਿਆਰ ਦੇਣਾ। ਮੈਂ ਤੁਹਾਡਾ ਸਰਦਾਰ ਜੀ।
ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਹੋ ਫਰਿਆਦ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ।